ਲਓ ਵੀ ਦੋਸਤੋ, ਤਲਵੰਡੀ ਸਾਬੋ ਖੜੇ ਆ ਆਪਾਂ ਤੇ ਨਾਲ ਆ ਆਪਣੇ ਅੰਕਲ। ਤੇ ਅੰਕਲ ਕੋਲੇ ਨਾ ਦੋ ਤਿੰਨ ਮਸ਼ੀਨਾਂ ਹੈ, ਸੀਜ਼ਨ ਤੋਂ ਬਾਅਦ ਇਹਨਾਂ ਨੇ ਵਿਕਾਊ ਕਰਤੀਆਂ। ਕੱਲੀ ਕੱਲੀ ਮਸ਼ੀਨ ਦੀ ਡਿਟੇਲ ਤੁਹਾਨੂੰ ਲੈ ਦਿਆਂਗੇ, ਰੇਟ ਵਗੈਰਾ ਤੁਹਾਨੂੰ ਸਾਰਾ ਪਤਾ ਕਰਕੇ ਦੇਵਾਂਗੇ। ਤੇ ਆਜੋ ਕਰਦੇ ਆਂ ਗੱਲਬਾਤ। ਅੰਕਲ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਠੀਕ ਹੈ ਜੀ।
ਠੀਕ ਠਾਕ ਹੈ ਜੀ?
ਹਾਂਜੀ, ਚੜ੍ਹਦੀ ਕਲਾ।
ਹੋਰ ਸੀਜ਼ਨ ਲਾਤਾ ਫਿਰ?
ਹਾਂ, ਇਹ ਸੀਜ਼ਨ ਲੱਗ ਗਿਆ।
ਅੱਛਾ, ਤੇ ਉਸ ਤੋਂ ਬਾਅਦ ਫਿਰ ਮਨ ਕਰ ਲਿਆ ਵੀ ਵਿਕਾਊ ਕਰ ਦਈਏ ਹੈ?
ਹਾਂ, ਇਹ ਤਾਂ ਆਪਣਾ ਕਾਰੋਬਾਰ ਹੀ ਹੈ, ਚਲੋ।
ਅੱਛਾ।
ਮੰਨ ਲਓ।
ਹਾਂਜੀ।
ਕਾਰੋਬਾਰ ਹੀ ਆਪਣਾ ਵੀ ਆਪਾਂ ਤਾਂ ਸੀਜ਼ਨ ਵੀ ਲਾਉਣਾ ਤਾਂ ਵੇਚਣੀਆਂ ਵੀ ਹੈ।
ਵੇਚਣੀਆਂ ਵੀ ਹੈ।
ਹਾਂ।
ਅੱਛਾ।
ਜੇ ਕੋਈ ਚੰਗੀ ਮਿਲ ਗਈ ਤਾਂ ਖਰੀਦਣੀ ਵੀ ਹੈ।
ਖਰੀਦਣੀ ਵੀ ਹੈ। ਮੰਨ ਲਓ ਵੀ ਅਗਲੇ ਸੀਜ਼ਨ, ਝੋਨੇ ਦੇ ਸੀਜ਼ਨ ਵੇਲੇ ਨੂੰ ਜੇ ਵਿਕ ਗਈਆਂ ਇਹ, ਹੋਰ ਕੋਈ ਨਾ ਕੋਈ ਲੈ ਲੈਣੀ ਹੈ।
ਹਾਂ।
ਅੱਛਾ, ਤੇ
ਲੈ ਕੇ ਫਿਰ ਐਂ ਆਪਣਾ ਕਾਰੋਬਾਰ ਹੈ, ਫਿਰ ਉਹਨੂੰ ਤਿਆਰ ਕਰਾਂਗੇ ਹੋਰ।
ਬਿਲਕੁਲ ਜੀ, ਬਿਲਕੁਲ, ਹਨਾ।
ਹਾਂ।
ਤੇ ਸ਼ੁਰੂ ਆਪਾਂ ਕਿਹੜੀ ਤੋਂ ਕਰੀਏ ਜੀ? ਇਸ ਤੋਂ ਕਰ ਲਈਏ ਫਿਰ?
ਹਾਂ, ਇਸ ਤੋਂ ਕਰ ਲਓ।
ਇਹ ਦੱਸ ਦਿਓ ਫਿਰ ਵੀ ਕਿਹੜੀ ਕੰਪਨੀ ਦੀ ਹੈ ਪਹਿਲਾਂ?
ਇਹ ਵਿਸ਼ਵਕਰਮਾ ਹੈ ਜੀ।
ਵਿਸ਼ਵਕਰਮਾ ਹੈ।
ਹਾਂ।
ਅੱਛਾ, ਤੇ ਮਾਡਲ ਕੀ ਹੈ ਜੀ ਇਹ?
13 ਮਾਡਲ ਹੈ ਜੀ।
13 ਮਾਡਲ ਹੈ। ਅੱਛਾ, ਤੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਤੁਸੀਂ ਕੀ ਮੰਨਦੇ ਹੋ ਜੀ ਅਗਲੇ ਤੇ ਪਿਛਲੇ ਦੋਨਾਂ ਦੀ?
ਟਾਇਰ 80 ਕੁ ਪੈਸੇ ਹੋਣਗੇ ਜੀ ਮੂਹਰਲੇ ਤਾਂ।
ਅੱਛਾ, ਪਿਛਲੇ?
ਪਿਛਲੇ ਥੋੜੇ ਜਿਹੇ ਮੜ ਕੇ ਵੱਧ ਲਾ ਲਓ।
ਵੱਧ ਹੈ, ਹਨਾ ਜੀ?
ਹਾਂ।
ਪਿਛਲੇ ਵੱਧ ਹੈ।
ਹਾਂ।
ਤੇ ਅੰਕਲ, ਚੰਗਾ ਸੀਜ਼ਨ ਲਾਤਾ ਫਿਰ ਇਹਨਾਂ ਨੇ ਐਤਕੀਂ?
ਹਾਂ, ਸੀਜ਼ਨ ਵਧੀਆ ਲੱਗ ਗਿਆ, ਲੋਕਲ ਹੀ ਚਲਾਈਆਂ ਸੀ ਆਪਾਂ।
ਅੱਛਾ, ਲੋਕਲ ਹੀ ਚਲਾਈਆਂ ਸੀ।
ਹਾਂ।
ਅੱਛਾ, ਤੇ ਗੇਅਰ ਇੰਜਨ ਦਾ ਕੀ ਹਿਸਾਬ ਕਿਤਾਬ ਹੈ ਜੀ ਇਹਨਾਂ ਦਾ?
ਪੂਰਾ ਪੂਰਾ ਵਧੀਆ।
ਵਧੀਆ ਪੂਰਾ?
ਵਧੀਆ ਵਧੀਆ, ਹਾਂ, ਪੂਰਾ ਵਧੀਆ ਚੱਲੀ ਹੈ ਮਸ਼ੀਨ।
ਪੂਰਾ ਵਧੀਆ ਚੱਲੀ ਹੈ?
ਹਾਂ ਹਾਂ, ਕੋਈ ਤਕਲੀਫ ਨਹੀਂ ਆਈ।
ਕੋਈ ਪ੍ਰੋਬਲਮ ਨਹੀਂ ਆਈ?
ਨਾ ਨਾ, ਕੋਈ ਪ੍ਰੋਬਲਮ।
ਅੱਛਾ, ਬਾਕੀ ਜੇ ਕੋਈ ਮਾੜਾ ਮੋਟਾ ਹੋਇਆ ਤਾਂ ਹੁਣ ਤੁਸੀਂ ਕਿਹੜਾ?
ਜਿਹੜਾ ਜੇ ਹੁਣ ਕੋਈ ਮਾੜੀ ਜਿਹੀ ਜਿਹੜੀ ਸਾਨੂੰ ਕਮਜ਼ੋਰੀ ਲੱਗਦੀ ਹੈ, ਵੀ ਮਤਲਬ ਗਾਹਕ ਨੂੰ ਉਹ ਕੱਢ ਕੇ ਦੇਵਾਂਗੇ ਵੀ ਐ ਕੋਈ ਰਸਤੇ 'ਚ ਜਾਂ ਜਾ ਕੇ ਖੇਤ 'ਚ ਜਾ ਕੇ ਮਾੜੀ ਮੋਟੀ ਵੀ ਅਗਲੇ ਨੂੰ ਉਹ ਨਾ ਆਵੇ।
ਹਾਂਜੀ, ਵੀ ਖੜੇ ਨਾ। ਹਾਂ, ਵੀ
ਮਾੜਾ ਮੋਟਾ ਐ ਰੱਖੇ ਵੀ ਠੀਕ ਹੈ।
ਵੀ ਅਗਲੇ ਦਾ ਦਿਲ ਖੁਸ਼ ਹੋ ਲੈ ਕੇ ਆਏ ਆ, ਹਨਾ?
ਕਿਸੇ ਤੋਂ ਲੈ ਕੇ ਆਏ ਹਾਂ।
ਵੀ ਅਗਲੇ ਦਾ ਸੀਜ਼ਨ ਵੀ ਮਰ ਜੇ ਤੇ ਆਪਾਂ ਰੁਪਈਏ ਪਾ ਗਿਣ ਕੇ ਤੇ ਗਿੱਝੇ 'ਚ ਵਲ ਗਏ, ਉਹ ਲੱਜਤ ਨਹੀਂ ਹੁੰਦੀ, ਹਨਾ?
ਹਾਂ, ਬਾਕੀ ਤਾਂ ਇਹ ਵੀ ਮਸ਼ੀਨਰੀ ਆ, ਆਪਾਂ ਐ ਵੀ ਨਹੀਂ ਕਹਿੰਦੇ। ਬਾਕੀ ਆਪਾਂ ਆਪਦਾ ਆਪਦਾ ਮਨੋਂ ਦਾ ਆਉਂਦਾ ਐ ਲਾਉਣੇ ਆ ਵੀ ਚਲੋ ਯਾਰ ਅਗਲਾ ਬੰਦਾ ਖੁਸ਼ ਰਵੇ।
ਹਾਂ,
ਲੈ ਕੇ ਜਾਵੇ, ਪੈਸਾ ਲਾਵੇ ਨਾ, ਉਹਦੇ ਕੰਮ ਆਵੇ।
ਕੰਮ ਆਵੇ ਕਿਸੇ ਦੇ, ਹਨਾ? ਤੇ ਬਾਕੀ ਇਹ ਗੇਅਰ ਇੰਜਨ ਤੁਸੀਂ ਦੱਸ ਹੀ ਦਿੱਤਾ, ਹਨਾ?
ਹਾਂ ਹਾਂ।
ਤੇ ਬਾਕੀ ਉਹ ਸਫਾਈ ਸਫੂਈ ਕਰਨੀ ਉਹ ਕਣਕ ਦੀ?
ਪੂਰੀਆਂ ਵਧੀਆ, ਸਫਾਈ ਸਫੂਈ ਪੂਰੀ ਵਧੀਆ, ਪੂਰੇ ਗਾਹਕ ਖੁਸ਼ ਹੈ।
ਅੱਛਾ।
ਜਿੰਨੇ ਆਪਾਂ ਝੋਨਾ ਵੱਢਿਆ ਸੀ, ਜਿਵੇਂ ਆਪਾਂ ਝੋਨਾ ਵੱਢਦੇ ਆ, ਕਣਕ ਵੱਢਦੇ ਆ, ਜਿਹੜੇ ਗਾਹਕ ਆਪਣੇ ਤੋਂ ਵਢਾਉਂਦੇ ਆ, ਉਹਨਾਂ ਨੂੰ ਨਾ ਤਾਂ ਆਪਾਂ ਦਾਤੀ ਚੱਕਣ ਦਿੱਤੀ ਹੈ, ਵਧੀਆ ਡਰਾਈਵਰ ਰੱਖਦੇ ਆ।
ਹਾਂਜੀ, ਅੱਛਾ, ਹਾਂਜੀ, ਅੱਛਾ।
ਵੀ ਮਤਲਬ ਸੋਹਣਾ ਕੰਮ ਕਰਦੇ ਆ, ਭਾਵੇਂ ਘੱਟ ਕਰ ਲੈਂਦੇ ਆ, ਸੋਹਣਾ ਕਰਦੇ ਆ।
ਸੋਹਣਾ ਕਰਦੇ।
ਤੇ ਉਹ ਨਾ ਬੰਦੇ ਹੋਰ ਤੋਂ ਨਹੀਂ ਵਢਾਉਂਦੇ।
ਹੋਰ ਤੋਂ ਵਢਾਉਂਦੇ ਹੀ ਨਹੀਂ, ਹਨਾ?
ਹਾਂ, 10 ਰੁਪਏ ਮਹਿੰਗੇ ਵੀ ਆਪਾਂ ਵੱਢ ਦਈਏ, ਆਪਣੇ ਤੋਂ ਵਢਾਉਂਦੇ ਆ। ਤੇ ਇੱਕ ਆਪਣਾ ਮਤਲਬ ਸਫਾਈ ਦਾਣਿਆਂ ਦੀ।
ਅੱਛਾ, ਹਾਂ, ਬਾਕੀ ਜੀ ਤਾਂ ਇਹੀ ਹੁੰਦੀ ਹੈ ਨਾ।
ਹਾਂ, ਵੀ ਥੱਲੇ ਕਿ ਅਗਲੇ ਦਾ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ, ਵੀ ਕਿਤੇ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਹੋਵੇ, ਹਨਾ, ਵੀ ਦਾਣੇ ਪਿੱਛੇ ਰਹੀ ਜਾਣ, ਹਨਾ?
ਹਾਂ।
ਉਹ ਗੱਲ।
ਜਿਵੇਂ ਹੁਣ ਲਾ ਲਓ ਕਣਕ ਝੋਨਾ 2200-2300 ਦਾ ਕੁਆਂਟਲ ਹੈ।
ਬਿਲਕੁਲ।
ਜੇ ਆਪਾਂ ਕੁਆਂਟਲ ਵਿੱਚ ਹੀ ਕੇਰਤਾ ਅਗਲੇ ਦਾ, ਤੇ ਉਹਦਾ ਫਾਇਦਾ ਕੀ ਹੈ, ਨਾ ਆਪਣੇ ਵੱਸ ਦਾ ਨਾ ਉਹਦੇ ਦਾ।
ਵਿੱਚ ਹੀ ਕੇਰਤਾ, ਹਨਾ, ਉਹਦੇ ਵੱਸ ਦਾ, ਸਹੀ ਗੱਲ ਹੈ ਨਾ।
ਹਾਂ, ਤੇ ਆਪਾਂ ਆਪਦੀ ਵਢਾਈ ਵੀ ਆਪਾਂ ਨੂੰ ਖੁਸ਼ ਹੋ ਕੇ ਦਿੰਦਾ ਅਗਲਾ ਕਿ ਆਪਾਂ ਉਹਦੇ ਦਾਣੇ ਪੂਰੇ ਦੇ ਪੂਰੇ ਉਹਦੀ ਝੋਲੀ 'ਚ ਪਾ ਲੈਂਦੇ।
ਝੋਲੀ 'ਚ ਪਾ ਦਿੰਦੇ ਹੋ ਨਾ।
ਹਾਂ।
ਤੇ ਨੰਬਰ ਹਰਿਆਣਾ ਕਿ ਪੰਜਾਬ ਹੈ ਜੀ?
ਇਹ ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ।
ਹਾਂ।
ਹਰਿਆਣਾ ਨੰਬਰ ਹੈ ਦੋਸਤੋ। 13 ਮਾਡਲ ਦੱਸਿਆ ਸੀ, ਹੈ ਨਾ ਜੀ?
ਹਾਂ।
13 ਮਾਡਲ ਹੈ, ਗੇਅਰ ਇੰਜਨ ਦਾ ਅੰਕਲ ਕਹਿੰਦੇ ਪੂਰੀ ਵਧੀਆ ਹੈ ਤੇ ਜੇ ਕੋਈ ਮਾੜੀ ਮੋਟੀ ਹੁਣ ਕੋਈ ਸੀਜ਼ਨ ਤੋਂ ਬਾਅਦ ਹੁੰਦੀ ਹੈ ਰਿਪੇਅਰ, ਉਹ ਅਸੀਂ ਕਹਿੰਦੇ ਕਰਕੇ ਦੇਵਾਂਗੇ। ਤੇ ਇਹਦੀ ਡਿਮਾਂਡ ਕੀ ਹੈ ਜੀ?
ਡਿਮਾਂਡ ਹੁਣ 6.5 ਦੀ ਦੇ ਦਿਆਂਗੇ ਜੀ।
6.5।
ਕੁਛ ਮਾਣ ਤਾਣ ਕਰ ਦਿਆਂਗੇ ਵਿੱਚੋਂ।
ਵਿੱਚੋਂ ਮਾਣ।
ਪਿਛਲੀ ਵਾਰੀ ਆਪਾਂ ਇਹ 6.5 ਮੰਗਿਆ ਸੀ ਕਣਕ ਤੋਂ ਪਹਿਲਾਂ।
ਹਾਂਜੀ।
ਉਦੋਂ ਬਾਅਦ ਗਾਹਕਾਂ ਦੇ ਫੋਨ ਆਏ।
ਅੱਛਾ।
ਤਾਂ ਮੈਂ ਸੀਜ਼ਨ ਜਮਾਂ ਕੋਲੇ ਆ ਗਿਆ ਸੀ।
ਵੀ ਮਨ ਹਟਾ ਲਿਆ ਫਿਰ ਵੀ ਸੀਜ਼ਨ।
ਫਿਰ ਮਨ ਹਟਾ ਲਿਆ ਥੋੜਾ ਜਿਹਾ, ਮੈਂ ਇਹਨਾਂ 6.70 ਮੰਗਣ ਲੱਗ ਗਿਆ ਸੀ।
ਅੱਛਾ।
ਜਿਹੜਾ ਫੋਨ ਆਉਂਦਾ ਸੀ, ਮੈਂ 6.70 ਤੋਂ ਘੱਟ ਨਹੀਂ ਦਿੰਦੇ ਹੁਣ।
ਅੱਛਾ।
ਹੁਣ ਜਿਵੇਂ ਚੱਲ ਆਪਣਾ ਸੀਜ਼ਨ ਲੱਗ ਗਿਆ, ਆਪਾਂ ਪੈਸੇ ਕਮਾਏ ਆ।
ਹਾਂਜੀ।
ਚੱਲ ਐ ਵੀ ਹੁੰਦਾ ਵੀ ਕੋਈ ਅੱਗੋਂ ਹੋਰ ਨਵੀਂ ਚੀਜ਼ ਲਿਆਵਾਂਗੇ।
ਨਵੀਂ ਚੀਜ਼ ਲਿਆਵਾਂਗੇ।
ਹੁਣ ਆਪਾਂ 6.5 ਚੋਂ ਮਾਣ ਤਾਣ ਕਰਕੇ ਦੇ ਦਿਆਂਗੇ ਅਗਲੇ ਨੂੰ।
650 ਤੋਂ, 6 ਲੱਖ ਤੋਂ ਮਾਣ ਤਾਣ ਕਰਕੇ ਦੇ ਦੋਗੇ, ਹੈ ਨਾ?
ਹਾਂ।
ਅੱਛਾ, ਇਹ ਤਾਂ ਹੋ ਗਈ ਵਿਸ਼ਵਕਰਮਾ, ਉਸ ਤੋਂ ਅੱਗੇ ਕਿਹੜੀ ਆ ਗਈ?
ਉਹ ਸੁਪਰ ਸਟੈਂਡਰਡ ਹੈ ਜੀ।
ਉਹ ਸੁਪਰ, ਉਹ ਮੈਨੂੰ ਉੱਚਾ ਮਾਡਲ ਲੱਗਦੀ ਹੈ ਨਾ।
ਹਾਂ, ਉਹ ਦੂਜੇ ਘਰ ਵਾਲਿਆਂ ਦੀ ਹੈ ਵੈਸੇ ਤਾਂ।
ਅੱਛਾ।
ਚਲੋ ਇਕੱਠੀਆਂ ਖੜੀਆਂ ਹੁੰਦੀਆਂ, ਆਪਾਂ ਨੂੰ ਪਤਾ ਹੀ ਹੁੰਦਾ ਵੀ
ਹਾਂ, ਵੀ ਕੀ ਹੈ, ਕੀ ਹਿਸਾਬ ਕਿਤਾਬ ਹੈ,
ਕੀ ਡਿਮਾਂਡ ਹੈ, ਕਿਵੇਂ ਵੇਚਣੀ ਹੈ ਜਾਂ ਲੈਣੀ ਦੇਣੀ ਹੁੰਦੀ ਹੈ।
ਇਹ ਕਿੰਨੇ ਮਾਡਲ ਹੈ ਜੀ?
ਇਹ ਸੁਪਰ ਸਟੈਂਡਰਡ, ਇਹ 14 ਮਾਡਲ ਹੈ।
ਇਹ 14 ਮਾਡਲ ਹੈ, ਹਨਾ? ਇਹ ਮਸ਼ੀਨ ਸੋਹਣੀ ਪਈ ਹੈ, ਹਨਾ?
ਹਾਂ, ਸੋਹਣੀ ਹੈ ਮਸ਼ੀਨ।
ਹਾਂ, ਤੇ ਇਹਦੇ ਟਾਇਰਾਂ ਦੀ ਕੀ ਹਿਸਾਬ ਕਿਤਾਬ ਹੈ?
ਟਾਇਰ ਲਾ ਲਓ 40-45 ਪੈਸੇ ਹੋਣਗੇ।
ਪਿਛਲੇ ਤਾਂ ਵੱਧ ਨੇ, ਹਨਾ?
ਪਿਛਲੇ ਤਾਂ ਨਵੇਂ ਵਰਗੇ ਹੀ ਆ।
ਪਿਛਲੇ ਨਵੇਂ ਵਰਗੇ ਆ ਗਏ। ਤੇ ਵਢਾਈ ਵਢੂਈ ਇਹਦੀ ਵੀ ਸੋਹਣੀ ਸੀਗੀ?
ਹਾਂ, ਪੂਰੀ ਵਧੀਆ ਸੀ ਜੀ।
ਅੱਛਾ, ਤੇ ਗੇਅਰ ਇੰਜਨ ਦਾ ਕੀ ਹਿਸਾਬ ਕਿਤਾਬ ਹੈ ਜੀ ਇਹਦਾ?
ਗੇਅਰ ਇੰਜਨ ਵਧੀਆ ਹੈ।
ਓਕੇ ਹੈ ਜਮਾ?
ਹਾਂ ਹਾਂ।
ਸਾਫ ਵੱਢਦੀ ਹੈ?
ਬਿਲਕੁਲ ਵਧੀਆ।
ਬਿਲਕੁਲ, ਅੱਛਾ। ਤੇ
ਉਹਦਾ ਤਜਰਬਾ ਹੀ ਹੈ, ਹੁਣ ਸਾਨੂੰ ਤਜਰਬਾ ਹੋਇਆ ਪਿਆ ਵੱਢਣ ਵਢਾਉਣ ਦਾ।
ਤਜਰਬਾ ਹੋਇਆ ਪਿਆ, ਹਨਾ?
ਹਾਂ।
ਤੇ ਬਾਕੀ ਜੇ ਕੋਈ ਮਾੜੀ ਮੋਟੀ ਹੋਈ ਕਮੀ ਤਾਂ ਉਹ ਤੁਸੀਂ ਕੱਢ ਹੀ ਦੇਣੀ ਹੈ, ਹਨਾ?
ਹਾਂ, ਉਹ ਕੱਢ ਦਿੰਦੇ ਜੀ।
ਕੱਢ ਦਿਓਗੇ, ਹਨਾ?
ਹਾਂ।
ਤੇ ਇਹਦੀ ਕੀ ਡਿਮਾਂਡ ਰੱਖਤੀ ਫਿਰ ਜੀ?
ਇਹ ਦੇਵਾਂਗੇ ਜੀ 6.5 ਦੀ।
6.5 ਦੀ ਲੈਣ ਦੇਣ ਹੈ?
ਹਾਂ।
ਅੱਛਾ, ਤੇ ਨੰਬਰ ਪੰਜਾਬ ਹੈ?
ਨੰਬਰ ਪੰਜਾਬ ਹੈ।
ਦੋਸਤੋ, ਤੁਹਾਨੂੰ ਨਾ ਚਾਰੇ ਪਾਸੇ ਆਪਣਾ ਇੱਕ ਵਾਰ ਕੈਮਰਾ ਮਾਰ ਦਿੰਦੇ ਮਸ਼ੀਨ ਦੇ, ਹਨਾ? ਤੇ ਹੁਣੀ ਹੁਣੀ ਲਾ ਕੇ ਹਟਿਆ ਅੰਕਲ ਵਰਗੇ ਕਣਕ ਦਾ ਸੀ।
ਹਾਂ, ਦਿਖਾ ਦਿਓ ਘੁੰਮ ਕੇ ਚਾਰ ਚੁਫੇਰੇ।
ਇਹ ਤਾਂ ਸਾਰਿਆਂ ਨੂੰ ਪਤਾ ਹੈ ਨਾ ਵੀ ਹੁਣ ਸੀਜ਼ਨ ਆਫ ਹੋਇਆ। ਸੀਜ਼ਨ ਆਫ ਤੋਂ ਬਾਅਦ ਅੰਕਲ ਵਰਗੇ ਕਹਿੰਦੇ ਵੀ ਸਾਡਾ ਇਹ ਕੰਮ ਲਾ ਲਓ ਜਾਂ ਸਾਨੂੰ ਕੁਝ ਵੀ ਲਾ ਲਓ, ਹਨਾ, ਵੀ ਇਹ ਸਾਡੀ ਆਦਤ ਲਾ ਲਓ, ਕੰਮ ਲਾ ਲਓ, ਵੀ ਅਸੀਂ ਇੱਕ ਵਾਰ ਵੇਚ ਦਿੰਦੇ ਹਾਂ, ਦੁਬਾਰੇ ਝੋਨੇ ਦੇ ਸੀਜ਼ਨ ਤੋਂ ਬਾਅਦ, ਝੋਨੇ ਦੇ ਸੀਜ਼ਨ ਤੋਂ ਪਹਿਲਾਂ ਦੁਬਾਰੇ ਫੇਰ ਇੱਕ ਵਾਰੀ ਮਸ਼ੀਨ ਹੈ ਜਿਹੜੀਆਂ ਇਹ ਇਹਨਾਂ ਨੇ ਦੁਬਾਰੇ ਫਿਰ ਲੈ ਲੈਣੀ ਹੈ, ਹਨਾ, ਕਿਤੋਂ ਵੀ ਮਿਲ ਜਾਣ, ਹਨਾ। ਤੇ ਬਾਕੀ ਆਪਾਂ ਪੁੱਛ ਲੈਣੇ ਹਨਾ ਫੋਨ ਨੰਬਰ ਵਗੈਰਾ। ਤੇ ਅੰਕਲ, ਇਹ ਦੋ ਹੈ ਕਿ ਹੋਰ ਵੀ ਹੈਗੀ ਇੱਕ?
ਹਾਂਜੀ।
ਇਹ ਦੋ ਹੀ ਹੈ ਕਿ ਹੋਰ ਵੀ ਹੈ ਕੋਈ ਲਾਲ?
ਇੱਕ ਉਹ ਖੜੀ ਜਿਹੜੀ ਜਿਵੇਂ AS ਹੈ ਨਾ।
ਅੱਛਾ।
ਉਹ ਆਪਾਂ ਨਾਂ ਕਰਾਈ ਹੋਈ ਹੈ, ਉਹਦੇ ਨਾਲ ਸਾਰੇ ਆਪਣੇ ਸੰਦ ਬਣੇ ਹੋਏ ਆ। ਮੁੰਡੇ ਦੀ ਮਸ਼ੀਨ ਹੈ ਮੇਰੇ ਦੀ, ਲੜਕੇ ਦੀ ਹੈ।
ਅੱਛਾ।
ਉਹਦੇ ਨਾਲ ਸਰੋਂ ਦਾ ਥ੍ਰੈਸ਼ਰ।
ਅੱਛਾ।
ਤੇ SMS।
ਅੱਛਾ, SMS ਵੀ ਹੈਗਾ, ਹੈ ਨਾ?
ਹਾਂ।
ਜਿਹਦੀ ਅੱਜ ਕੱਲ ਸਭ ਤੋਂ ਵੱਧ ਜ਼ਰੂਰਤ ਉਹਦੀ ਹੈ, ਹਨਾ?
ਹਾਂ।
SMS।
ਉਹ ਆਪਣੇ ਨਾਂ ਵੀ ਹੋਈ ਹੋਈ ਹੈ।
ਅੱਛਾ।
ਮੁੰਡੇ ਦੇ ਆਪਣੇ ਬਠਿੰਡਾ ਨੰਬਰ ਹੈ।
ਅੱਛਾ ਅੱਛਾ, ਹਾਂ, ਬਠਿੰਡਾ ਨੰਬਰ PB 03।
ਹਾਂ, ਗੱਲ ਇਹ ਆ ਵੀ ਜੇ ਵੇਚਣੀ ਕੋਈ ਗਾਹਕ ਆ ਜਾਂਦਾ ਤਾਂ ਵੇਚ ਉਹ ਵੀ ਦਿਆਂਗੇ, ਕੋਈ ਏਡੀ ਗੱਲ ਨਹੀਂ।
ਤੇ ਉਹਦਾ ਫਿਰ ਇਹਨਾਂ
ਪਸੰਦ ਤੇ ਕੰਮ ਹੁੰਦਾ, ਅਗਲੇ ਦੇ ਪਸੰਦ ਆਵੇ ਤਾਂ ਵੇਚਦੇ ਆ ਕੋਈ।
ਬਿਲਕੁਲ, ਹਨਾ?
ਹਾਂ।
ਤੇ ਕਿੰਨੇ ਮਾਡਲ ਹੈ ਜੀ ਉਹ?
ਇਹ 11 ਮਾਡਲ ਹੈ, 12ਵੇਂ ਮਹੀਨੇ ਦੀ ਹੈ।
ਅੱਛਾ, ਲਾਸਟ ਮਹੀਨੇ ਦੀ ਆ ਗਈ, 11 ਦੇ ਦੀ।
ਹਾਂ, 12 ਹੀ ਮੰਨ ਕੇ ਚੱਲੋ ਭਾਵੇਂ।
12 ਮੰਨ ਕੇ ਚੱਲੋ ਹਨਾ। AS 930 ਹਨਾ।
ਹਾਂ, ਇਹ KS ਨਹੀਂ, AS।
ਇਹਨਾਂ ਨੇ ਹੁਣ ਰੰਗ AS, ਹਾਂਜੀ AS ਹੀ ਹੈ।
ਹਾਂ ਹਾਂ
AS ਹੈ, ਇਹਨਾਂ ਨੇ ਹੁਣ ਥੋੜਾ ਕਲਰ ਚੇਂਜ ਕਰਤਾ ਹਨਾ, ਜਿਹੜੀਆਂ ਨਵੀਆਂ ਆਈਆਂ। ਸਾਡੇ ਕੋਲ ਦੋ ਤਿੰਨ ਆਈਆਂ ਇਹਨਾਂ ਦੀਆਂ।
ਹਾਂ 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 ਹਾਂ।
ਤੇ ਬਾਕੀ ਇਹਨਾਂ ਦੀ ਬਾਡੀ ਵੀ ਸੋਹਣੀ ਹੈ ਕਿਉਂਕਿ ਅਸੀਂ ਵਢਾਈ ਹੈ ਇਹਨਾਂ ਦੀ ਹਨਾ।
ਨਹੀਂ, ਮਸ਼ੀਨ ਚੰਗੀ ਹੈ।
ਮਸ਼ੀਨ ਚੰਗੀ ਹੈ ਨਾ, ਬਾਡੀ ਸੋਹਣੀ ਹੈ, ਦਾਣਾ ਦੂਣਾ ਜਮਾ ਨਹੀਂ ਸੜਦੀ ਪਿੱਛੇ ਹਨਾ।
ਹਾਂ ਹਾਂ, ਸੋਹਣੀ ਹੈ। ਹਾਂ ਹਾਂ, ਬਾਕੀ ਐ ਮਸ਼ੀਨ ਦਾ ਤਜਰਬੇ ਨਾਲ ਚੱਲਦੀ ਹੈ ਜੀ।
ਤਜਰਬੇ ਦਾ ਬਾਕੀ ਤੁਸੀਂ ਤਾਂ ਜੀ ਉਹਦੇ ਵਾਲੀ ਗੱਲ ਡਾਕਟਰ ਹੀ ਲਾ ਲਓ ਮਸ਼ੀਨ, ਆਪਰੇਸ਼ਨ ਹੀ ਕਰਦੇ ਨੇ ਹਨਾ।
ਹਾਂ, ਡਾਕਟਰ ਜਿਵੇਂ ਸਾਡਾ ਤਾਂ ਡਿਪਲੋਮਾ ਜਿਹੜਾ ਜ਼ਿੰਦਗੀ ਦਾ ਇਸੇ ਤੇ ਹੀ ਹੈ, ਇਸੇ ਤੇ ਹੀ ਲੰਘ ਗਈ ਸਾਰੀ।
ਇਸੇ ਦੀ ਹੈ ਹਨਾ। ਕਿੰਨਾ ਕੁ ਚਿਰ ਹੋ ਗਿਆ ਜੀ ਤੁਹਾਨੂੰ ਇਸ ਮੰਨ ਲਓ ਕਿੱਤੇ 'ਚ ਵੜਿਆ ਨੂੰ?
99 ਚ ਲਈ ਸੀ ਜੀ ਪਹਿਲੀ ਮਸ਼ੀਨ।
99 ਚ।
ਹਾਂ ਹਾਂ, ਉਹ ਤਾਂ ਘੱਟ, ਬਹੁਤ ਘੱਟ ਹੁੰਦੀ ਸੀ।
ਤੇ ਉਹ ਤਾਂ ਇੱਕਾ ਦੁੱਕਾ ਹੁੰਦੀਆਂ ਸੀ ਨਾ। ਤੇ ਉਦੋਂ ਤਾਂ ਫਿਰ ਮੈਨੂੰ ਲੱਗਦਾ ਵੀ ਤੁਹਾਨੂੰ ਬਾਰੀਆਂ ਬੂਰੀਆਂ ਤੇ ਇਹੋ ਜਿਹਾ ਮੰਨ ਲਾ ਵੀ ਬਾਹਲਾ ਖਿੱਚੋਤਾਣ ਪੂਰੀ ਹੁੰਦੀ ਹੋਊ ਹਨਾ।
ਉਦੋਂ ਨਾ ਲੋਕਾਂ ਨੇ ਸਾਡੇ ਕੋਲੇ ਬੁੱਕ ਕਰਾਈ ਸੀ, ਜਿਵੇਂ ਤਰੀਕਾਂ ਦਿੱਤੀਆਂ ਸੀ ਉਹਨਾਂ ਨੂੰ ਵੀ ਇੰਨੀ, ਅਸੀਂ ਹਿਸਾਬ ਲਾ ਲਿਆ ਸੀ ਵੀ ਕਿੰਨੇ ਕੁ ਕਿੱਲੇ ਇੱਕ ਦਿਨ ਚ ਵੱਢ ਸਕਦੇ ਆਪਾਂ।
ਅੱਛਾ ਅੱਛਾ ਅੱਛਾ
ਉਹ ਸੀ ਹਿਸਾਬ ਨਾਲ ਅਸੀਂ ਬੁੱਕ ਕੀਤੀਆਂ ਸੀ।
ਅੱਛਾ।
ਤਰੀਕਾਂ ਦੇ ਹਿਸਾਬ ਨਾਲ ਸਾਈ ਲੈ ਲੈਂਦੇ ਸੀ ਵੀ ਆ ਇੰਨੀ ਤਰੀਕ ਨੂੰ ਤੇਰੇ ਵੱਢਾਂਗੇ।
ਹਾਂਜੀ,
ਜਦੋਂ ਉਹ ਤਰੀਕ ਦਾ ਸਾਨੂੰ ਹਿਸਾਬ ਲੱਗ ਗਿਆ ਵੀ ਇੰਨੇ ਕੁ ਕਿੱਲੇ ਵੱਢ ਕੇ ਫਿਰ ਅਗਲੇ ਦਿਨ ਐ ਤਰੀਕਾਂ ਦਿੱਤੀਆਂ ਸੀ, ਤਰੀਕਾਂ ਦੇ ਅਸੀਂ ਨਿਬੜ ਗਏ ਸੀ ਪੂਰੇ।
ਮੰਨ ਲਓ ਵੀ ਤੁਹਾਡੇ 12 ਮੂਹਰੇ ਇਕੱਠ ਹੀ ਰਹਿੰਦਾ ਹੋਊ ਲੋਕਾਂ ਦਾ, ਇਕੱਠ ਹੀ ਰਹਿੰਦਾ ਉਹਨਾਂ ਟਾਈਮ 99 ਚ ਹਨਾ।
ਹਾਂ, ਰਹਿੰਦਾ ਸੀ। ਹਾਂ ਹਾਂ ਹਾਂ,
ਹਾਂ, ਤੁਸੀਂ ਦੇਖ ਲਓ ਵੀ ਹੁਣ 87 ਦਾ ਮੇਰਾ ਜਨਮ ਹੈ ਤੇ 99 ਤੁਸੀਂ ਲਾ ਲਓ ਹਨਾ।
99 ਚ ਪਹਿਲੀ ਲਈ ਸੀ ਜੀ।
99 ਚ ਪਹਿਲੀ ਲਈ ਸੀ ਹਨਾ।
ਹਾਂ, 911 ਟਰੈਕਟਰ ਤੇ ਸੀ ਉਹ, ਤੇ ਨਾਭੇ ਦੀ ਬਣੀ ਮਸ਼ੀਨ ਸੀ।
ਅੱਛਾ, ਡਿਪਲੋਮਾ ਛੱਡੋ ਫਿਰ ਤਾਂ ਤੁਹਾਡੀ ਡਿਗਰੀ ਹੋ ਗਈ ਜੀ, ਡਿਗਰੀ ਹੋ ਗਈ ਹੈ ਨਾ।
ਹਾਂਜੀ ਹਾਂ ਹਾਂ
ਤੇ ਇਹ ਕਿਵੇਂ ਹੈ ਜੀ, ਗੇਅਰ ਇੰਜਨ ਦੀ ਸਾਫ਼ ਆ ਪੂਰੀ ਇਹ?
ਹਾਂ, ਪੂਰੀ ਵਧੀਆ ਜੀ ਆਪਣੀ ਮਸ਼ੀਨ। ਆਇਆ ਵੀ ਦਿੱਕਤ ਵਾਲੀ ਤਾਂ ਰੱਖਦੇ ਨਹੀਂ ਜੀ ਆਪਾਂ।
ਅੱਛਾ, ਹਾਂ, ਦਿੱਕਤ ਵਾਲੀ ਤਾਂ ਰੱਖਣ ਦਾ ਫਾਇਦਾ ਵੀ ਨਹੀਂ।
ਹਾਂ, ਜੇ ਹੁਣ
ਕਿੰਨੇ ਕ ਇਸ ਮਸ਼ੀਨ ਨਾਲ ਕਿੰਨਾ ਕੁ ਵਾਹਣ ਤੁਸੀਂ ਇੱਕ ਹੀ ਮੰਨ ਲਓ ਵੀ ਵੱਢਤਾ ਹੋਊਗਾ ਇੱਕ ਅੰਦਾਜ਼ਨ? ਚਲੋ ਆਪਾਂ ਹਿਸਾਬ ਕਿਤਾਬ ਤਾਂ ਆਪਣੇ ਐਸੇ ਵੈਸੇ ਹੀ ਹੁੰਦੇ ਆ ਕਿ ਹਜੇ ਹਨਾ।
ਹਾਂ, ਲਗਭਗ 300 ਕਿੱਲਾ ਲੋਕਲ ਇਹਨੇ ਵੱਢਦਾ ਹੋਊਗਾ ਸਰੋਂ ਤੋਂ ਬਗੈਰ ਕਣਕ ਦਾ। ਹਾਂ
ਅੱਛਾ, ਤੇ ਤੁਸੀਂ ਦੱਸਿਆ ਸੀ ਵੀ ਇਹਦੇ ਸਰੋਂ ਵਾਲਾ ਥ੍ਰੈਸ਼ਰ ਵੀ ਹੈ ਹਨਾ, ਤੇ SMS ਵੀ ਹੈ ਨਾ।
ਹਾਂ, ਸਰੋਂ ਦੇ ਵੀ ਚਲਾਈ ਹੈ ਨਾ ਪਹਿਲਾਂ।
ਹਾਂ, ਤੇ SMS ਵੀ ਲੱਗਿਆ ਹੋਇਆ ਹਨਾ।
ਹਾਂ ਹਾਂ,
ਤੇ ਫਿਰ ਇਹਦੀ ਡਿਮਾਂਡ ਤਾਂ ਇਹਦਾ ਉਹਨਾਂ ਨਾਲੋਂ ਆਪੇ ਹੋਣੀ ਹੈ, ਵਿੱਚ ਹੀ ਦੇਵੋਗੇ ਸਾਰਾ ਕੁਝ ਕੇ SMS?
ਇਹ 8.5 ਦੀ ਦੇ ਦਿਆਂਗੇ ਫਿਰ ਵਿੱਚ ਸਾਰਾ ਕੁਝ, ਸਰੋਂ ਦਾ ਥ੍ਰੈਸ਼ਰ ਵੀ ਤੇ SMS ਵੀ।
ਅੱਛਾ ਅੱਛਾ, 8.5 ਦੀ।
ਹਾਂ ਜੀ ਹਾਂ ਹਾਂ,
ਤੇ ਉਸ ਤੋਂ ਬਿਨਾ ਜੀ ਕਿ ਨਹੀਂ ਹੁੰਦਾ, ਵਿੱਚ ਹੀ ਜਾਊਗਾ ਤਾਂ ਸਾਰਾ
ਉਹਦਾ ਮੌਕੇ ਤੇ ਗਾਹਕ ਜਦੋਂ ਆਉਂਦਾ ਵੇਖ ਲੂਗਾ, ਜਿਵੇਂ ਵੀ ਜਿਵੇਂ ਅਗਲਾ ਛੱਡੂਗਾ ਸਮਾਨ ਛੱਡੂਗਾ ਤਾਂ ਕੁਝ ਘਟਦਾ।
ਉਦੋਂ ਆਉਂਦਾ ਹੈ ਨਾ। ਬਾਕੀ ਮਸ਼ੀਨਾਂ, ਆਹ ਮਸ਼ੀਨ ਵੀ ਤੁਹਾਡੀ ਪੂਰੀ ਸਾਫ਼ ਹੀ ਪਈ ਹੈ ਨਾ, ਪੇਂਟ ਪੂੰਟ ਕਰਨੀ ਓਕੇ ਹੈ ਜਮਾ ਹਨਾ।
ਹਾਂ ਜੀ ਹਾਂ ਹਾਂ ਹਾਂ।
ਤੇ ਬਾਕੀ ਤੁਹਾਡਾ ਨੰਬਰ ਕੀ ਹੈ ਜੀ ਲਾਸਟ ਤੇ?
ਨੰਬਰ 94640 ਜੀ।
ਅੱਛਾ ਜੀ,
75004।
94600 75 004।
40 004। ਹਾਂ,
ਲਓ ਵੀ ਦੋਸਤੋ, ਹੋਰ ਕੁਛ ਕਹਿ ਗੱਲਬਾਤ ਹੋਵੇ ਕੋਈ ਕਹਿਣਾ?
ਹੋਰ ਜਿਵੇਂ ਆਪਣਾ ਐਡਰੈਸ, ਜਿਵੇਂ ਤਲਵੰਡੀ ਸਾਬੋ ਤੋਂ ਰਾਮਾ ਰੋਡ ਤੇ ਖੜੇ ਆਪਾਂ ਤੇ ਸੂਏ ਦੇ ਕੋਲੇ।
ਹਾਂ, ਇਹ ਹਾਂਜੀ ਸੂਏ ਦੇ ਕੋਲੇ ਆ ਗਿਆ।
ਹਾਂ ਹਾਂ ਹਾਂ,
ਹਾਂ, ਸੂਏ ਦੇ ਕੋਲੇ ਆ ਗਿਆ ਹਨਾ। ਤੇ ਦੋਸਤੋ ਐਡਰੈਸ ਆ ਜਿਹੜਾ ਆਪਾਂ ਅੰਕਲ ਨੇ ਦੇ ਹੀ ਦਿੱਤਾ, ਨੰਬਰ ਵੀ ਆ ਗਿਆ। ਜੇ ਕਿਸੇ ਵੀ ਭਰਾ ਨੇ ਮਸ਼ੀਨ ਲੈਣੀ ਹੋਵੇ ਤਾਂ ਕਾਲ ਕਰ ਲਿਓ।
ਹਾਂ,
ਤੇ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਕਰਿਓ। ਤੇ ਅੰਕਲ ਜੀ ਧੰਨਵਾਦ।
ਧੰਨਵਾਦ, ਧੰਨਵਾਦ।